ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕੁਝ ਆਪਣੇ ਕੱਦੂਆਂ ਬਾਰੇ, ਕਿਉਂਕਿ ਜ਼ਿਆਦਾਤਰ ਦਿੱਕਤ ਰਹਿੰਦੀ ਹੈਗੀ ਹੈ ਨਾ ਕੱਦੂਆਂ ਦੀ, ਵੀ ਇੱਕ ਤਾਂ ਲਾਲ ਭੁੰਡੀ ਇਹਨਾਂ ਨੂੰ ਬਹੁਤ ਖਰਾਬ ਕਰਦੀ ਹੈ, ਤੇ ਜਦੋਂ ਫਰੂਟਿੰਗ ਆਉਂਦੀ ਹੈ ਨਾ, ਇੱਦਾਂ ਫੁੱਲ ਆਉਂਦੇ ਨੇ, ਉਹ ਗਲ ਜਾਂਦੇ ਨੇ, ਤੇ ਜਾਂ ਜਿੱਦਾਂ ਛੋਟੇ ਕੱਦੂ ਲੱਗਦੇ ਨੇ ਇੱਦਾਂ ਦੇ, ਉਹ ਵੀ ਗਲ ਜਾਂਦੇ ਨੇ। ਆਪਾਂ ਇਹਨਾਂ ਨੂੰ ਕਿਵੇਂ ਹੈ ਨਾ ਬਿਮਾਰੀ ਤੋਂ ਬਚਾ ਸਕਦੇ ਹਾਂ? ਦੇਖੋ, ਬਿਲਕੁਲ ਛੋਟੀ ਜਿਹੀ ਬੇਲ ਹੈ ਇਹ, ਤੁਸੀਂ ਦੇਖ ਪਾ ਰਹੇ ਹੋ ਸਾਰੇ ਫਰੈਂਡਸ। ਮੈਂ ਪਹਿਲਾਂ ਵੀ ਦੇਖੋ ਸਬਜ਼ੀਆਂ ਦੀ ਕਾਸ਼ਤ ਬਾਰੇ ਬਹੁਤ ਤੁਹਾਨੂੰ ਦੱਸਿਆ ਹੈਗਾ, ਔਰਗੈਨਿਕ ਤਰੀਕੇ ਦੇ ਨਾਲ ਆਪਾਂ ਸਬਜ਼ੀਆਂ ਕਿੱਦਾਂ ਉਗਾ ਸਕਦੇ ਆਂਗੇ, ਇਹਦੀ ਜਾਣਕਾਰੀ ਆਪਾਂ ਅੱਜ ਤੁਹਾਨੂੰ ਦੇਵਾਂਗੇ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਹੈ ਨਾ ਕੋਈ ਬੀਜ ਲਾਉਣੇ ਹੋ ਜਾਂ ਕੋਈ ਬੇਲ ਲਗਾਉਂਦੇ ਹੋ, ਤਾਂ ਥੋੜ੍ਹਾ ਜਿਹਾ ਵਧੀਆ ਕੁਆਲਿਟੀ ਦੀ ਲਗਾਇਆ ਕਰੋ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਇੱਕ ਛੋਟੀ ਜਿਹੀ ਬੇਲ ਹੈ ਤੇ ਇਹਦੇ ਦੇਖੋ ਕਿੰਨੇ ਕੱਦੂ ਲੱਗੇ ਹੋਏ ਨੇ।
ਪਤ ਗਵਾਈ ਸਾਧ ਸਭਾ ਮੈਂ
ਜਿਸ ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਾਂਗੀ ਵੀ ਹਾਂ ਤੁਸੀਂ ਇੱਦਾਂ ਇੱਦਾਂ ਇਹਨਾਂ ਨੂੰ ਸੰਭਾਲ ਕਰਨੀ ਹੈ, ਉਸ ਤਰੀਕੇ ਨਾਲ ਕਰੋਗੇ ਤਾਂ ਤੁਹਾਨੂੰ ਦੇਖਿਓ ਥੋੜ੍ਹੇ ਹੀ ਦਿਨਾਂ ਬਾਅਦ ਤੁਹਾਡੀਆਂ ਬੇਲਾਂ ਤੁਹਾਨੂੰ ਫਲ ਦੇਣ ਲੱਗਣਗੀਆਂ। ਕਿਉਂਕਿ ਹਜੇ ਆਪਣੇ ਕਿਸੇ ਦੇ ਵੀ ਖੇਤ ਦੇ ਵਿੱਚ, ਘਰਾਂ ਦੇ ਵਿੱਚ ਜਿਹੜੀਆਂ ਬੇਲਾਂ ਲਗਾਈਆਂ ਨੇ, ਉਹ ਉਹਨਾਂ 'ਤੇ ਇਸ ਤਰੀਕੇ ਨਾਲ ਕੱਦੂ ਨਹੀਂ ਲੱਗਣ ਲੱਗੇ, ਪਰ ਥੋੜ੍ਹੀ ਜਿਹੀ ਕੇਅਰ ਦੀ ਜ਼ਰੂਰਤ ਹੁੰਦੀ ਹੈ। ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਦਾਂ ਦੇ ਕੱਦੂ ਅਗਰ ਤੁਸੀਂ ਵੀ ਪ੍ਰਾਪਤ ਕਰਨੇ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਦੇਖੋ ਇਹਨਾਂ ਦੇ ਜਿਹੜੀਆਂ ਬੇਲਾਂ ਨੇਗੀਆਂ, ਇਹਨਾਂ ਦੇ ਉੱਪਰ ਮੈਂ ਤੁਹਾਨੂੰ ਦੱਸੇਗਾ ਵੀ ਥੋੜ੍ਹੀ ਜਿਹੀ ਆਪਣੀ ਜਿਹੜੀ ਰਾਖ ਹੁੰਦੀ ਹੈ ਚੁੱਲ੍ਹੇ ਦੀ, ਅਗਰ ਪਿੰਡਾਂ ਵਾਲਿਓ ਤਾਂ ਉਹ ਲੈ ਲਓ, ਉਹਨੂੰ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਉੱਪਰ ਛਿੜਕ ਦਿਓ। ਅਗਰ ਤੁਹਾਡੇ ਕੋਲੇ ਉਹ ਵੀ ਨਹੀਂ ਹੈਗੀ,
ਸਗਲ ਪਵਨ ਕੀ ਮੂਰਤੇ ਕਾ ਮੁਖ ਤੇਰਾ ਪਸਾਲਾ।
ਤਾਂ ਤੁਸੀਂ ਸਭ ਤੋਂ ਪਹਿਲਾਂ ਥੋੜ੍ਹੀ ਜਿਹੀ ਖੱਟੀ ਲੱਸੀ ਲੈਣੀ ਹੈ।
ਤੇਰੇ ਸਾਹਿਬਾ ਤੇਰੇ ਚੋਜ ਵਿਡਾਣਾ,
ਖੱਟੀ ਲੱਸੀ ਨੂੰ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਕੇ
ਭਰਪੂਰ ਲੀਨਾ ਆਪੇ ਸਰਬ ਸਮਾਈ।
ਮਿਕਸ ਕਰ ਲੈਣਾ। ਉਸ ਤੋਂ ਬਾਅਦ ਫਿਰ ਉਹਨੂੰ ਜਿਹੜੀਆਂ ਵੀ ਤੁਹਾਡੀਆਂ ਬੇਲਾਂ ਨੇ, ਭਰਿੰਡੀਆਂ ਨੇ, ਉਹਨਾਂ ਦੇ ਉੱਪਰ ਛਿੜਕ ਦੇਣਾ। ਫਿਰ ਦੇਖਣਾ ਤੁਹਾਡੇ ਸਾਰੀਆਂ ਬੇਲਾਂ ਕਿਵੇਂ ਸਬਜ਼ੀਆਂ ਦੇ ਨਾਲ ਭਰਦੀਆਂ ਨੇ।
ਇਕਤ ਰੂਪ
ਦੇਖੋ, ਮੈਂ ਕੋਈ ਵੀ ਇੱਦਾਂ ਦੀ ਵੀਡੀਓ ਤੁਹਾਨੂੰ ਨਹੀਂ ਦੱਸੂਗੀ ਜਿਹੜੀ ਫਾਇਦਾ ਨਾ ਕਰਦੀ ਹੋਵੇ। ਸਾਰੇ ਫਰੈਂਡ ਜਿਹੜੇ ਮੇਰੇ ਨਾਲ ਜੁੜੇ ਹੋਏ ਹੋ,
ਰਜੁਤ ਬਦਲੇ ਤਜ
ਉਹਨਾਂ ਵਾਸਤੇ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀ।
ਤੇਰਾ
ਦੇਖੋ, ਆਪਾਂ ਨੇ ਛੋਟੀ ਜਿਹੀ ਬੇਲ, ਆਪਾਂ ਨੇ ਦੋ ਕੱਦੂ ਅੱਜ ਇਹ ਤੋਂ ਤੋੜੇ ਨੇ, ਅਤੇ ਉੱਧਰ ਆਪਾਂ ਨੇ ਭਿੰਡੀਆਂ ਵੀ ਲਗਾਈਆਂ ਹੋਈਆਂ ਨੇ। ਦੇਖੋ, ਉਹਨਾਂ 'ਤੇ ਵੀ ਹੁਣ ਫੁੱਲ ਆਉਣ ਲੱਗ ਗਏ ਨੇ,
ਮੂਰਖ ਜਿਸ ਦੀਜੈ ਬ੍ਰਹਮ ਤਨਾ
ਅਤੇ ਮੌਸਮ ਵੀ ਦੇਖੋ ਹੁਣ ਵਧੀਆ ਹੈਗਾ। ਅਤੇ ਅਗਰ ਤੁਸੀਂ ਹਜੇ ਤੱਕ ਬੇਲਾਂ ਨਹੀਂ ਲਗਾਈਆਂ ਅਤੇ ਤੁਹਾਨੂੰ ਲਾਲ ਭੁੰਡੀ ਖਰਾਬ ਕਰ ਰਹੀ ਹੈ ਨਾ, ਉਹਨਾਂ ਨੂੰ ਦੇਖੋ ਐਡੇ ਐਡੇ ਛੋਟੇ ਛੋਟੇ ਕੱਦੂ ਲੱਗਦੇ ਨੇ, ਉਹਨਾਂ ਨੂੰ ਲਾਲ ਭੁੰਡੀ ਬਹੁਤ ਛੇਤੀ ਖਰਾਬ ਕਰਦੀ ਹੈ। ਤਾਂ ਤੁਸੀਂ ਥੋੜ੍ਹੀ ਜਿਹੀ ਲੱਸੀ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਲਓ ਅਤੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ, ਹੋ ਸਕੇ ਤੁਹਾਡੇ ਕੋਲ ਨਿੰਮ ਮਿਲ ਜੇ ਤਾਂ ਉਹ ਜ਼ਿਆਦਾ ਬੈਟਰ ਹੈ, ਅਗਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਤਾਂ ਤੁਸੀਂ ਉਹਨੂੰ ਨਾ ਛਿੜਕ ਦੇਣਾ, ਚਾਹੇ ਕਿਸੇ ਪੰਪ 'ਚ ਪਾ ਕੇ ਛਿੜਕ ਦਿਓ, ਚਾਹੇ ਇੱਦਾਂ ਹੀ ਛਿੜਕ ਦਿਓ। ਦੇਖੋ, ਆਹ ਦੇਖੋ, ਲਾਲ ਭੁੰਡੀ ਇਹ ਹੁੰਦੀ ਆ।
ਇਹ ਵੀ ਦੇਖੋ, ਕਿਉਂਕਿ ਹਜੇ ਦੇਖੋ ਬਰਸਾਤ ਦਾ ਮੌਸਮ ਹੈ ਅੱਜ, ਤੇ ਮੈਂ ਹੁਣ ਇਹ ਤੋਂ ਬਾਅਦ ਉਹੀ ਛਿੜਕਣਾ ਇਹਦੇ ਉੱਪਰ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰਨਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।